ਚੋਰਾਏ ਸਾਡੇ ਘਰ ਕੰਦ ਟੱਪ ਕੇ ਚੋਰੀ ਕੀਤੀ ਉਹਨਾਂ ਨੇ ਆਣ ਕੇ ਲਮਾਰੀਆਂ ਲੋਰੀਆਂ ਸਾਰੀਆਂ ਫੋਲੀਆਂ ਕੀ ਲੱਗਦਾ ਕਿ 4-5 ਲੱਖ ਦਾ ਸੋਨਾ ਦੂਜੀਆਂ ਮਾਮਲਾ ਚੋਰੀ ਦਾ ਇੱਕ ਸਾਹਮਣੇ ਆਉਂਦਾ ਜਿੱਥੇ ਕੀ ਸਾਰਾ ਪਰਿਵਾਰ ਆਪਣੇ ਪੁੱਤ ਨੂੰ ਲੈ ਕੇ ਹਸਪਤਾਲ ਪਹੁੰਚਦਾ ਪਿੱਛੋਂ ਹੀ ਮੌਕੇ ਤੇ ਚੋਰ ਪਹੁੰਚ ਕੇ ਚੋਰਾਂ ਨੇ ਘਰ ਵਿੱਚ ਹੱਥ ਸਾਫ਼ ਕਰ ਦਿੰਦੇ ਨੇ ਲੱਖਾਂ ਦਾ ਸੋਨਾ ਤੇ ਨਕਦੀ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਤਾਂ ਪਹਿਲਾਂ ਹੀ ਬਹੁਤ ਪਰੇਸ਼ਾਨ ਹਾਂ ਉੱਤੋਂ ਚੋਰਾਂ ਨੇ ਬਹੁਤ ਤੰਗ ਪ੍ਰੇਸ਼ਾਨ ਕਰ ਦਿੱਤਾ ਆਓ ਆਪਾਂ ਇਸ ਪਰਿਵਾਰ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਪਰਿਵਾਰ ਲਗਾ ਰਿਹਾ ਮਦਦ ਦੀ ਗੁਹਾਰ ਥਾਣਾ ਅਜਨਾਲਾ ਦੇ ਦੀਨ ਆਉਂਦੇ ਪਿੰਡ ਰਾਏਪੁਰ ਖੁਰਦ ਵਿਖੇ ਬੀਤੀ ਰਾਤ ਚੋਰਾ ਬਲੋ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਜਿੱਥੇ ਚੋਰਾ ਬਲੋ ਘਰ ਦੇ ਤਾਲੇ ਤੋੜ ਕੇ ਅਲਮਾਰੀਆਂ ਦੇ ਤਾਲੇ ਤੋੜ ਕੇ ਲੱਖਾਂ ਰੁਪਏ ਗਹਿਣੇ ਤੇ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ ਇਸ ਮੌਕੇ ਪੀੜਤ ਪਰਿਵਾਰ ਨੇ ਕਿਹਾ ਕਿ ਸਾਡਾ ਬੇਟਾ ਬਹੁਤ ਸੀਰੀਅਸ ਹਾਲਾਤ ਦੇ ਵਿੱਚ ਹਸਪਤਾਲ ਵਿੱਚ ਦਾਖਲ ਹੈ ਅਸੀਂ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਤਾਂ ਜਦ ਘਰ ਵਾਪਸ ਆਏ ਤਾਂ ਘਰ ਦੇ ਤਾਲੇ ਟੁੱਟੇ ਹੋਏ ਸਨ ਘਰ ਦਾ ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਹੋਇਆ ਸੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਅਪੀਲ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਚੋਰਾਂ ਨੂੰ ਲੱਭ ਕੇ ਸਾਡੀ ਕੀਮਤੀ ਸਮਾਨ ਸਾਨੂੰ ਵਾਪਸ ਕਰਵਾਇਆ ਜਾਵੇ ਅਸੀਂ ਪਹਿਲਾਂ ਹੀ ਬਹੁਤ ਮਜਬੂਰ ਆ ਸਾਡਾ ਲੜਕਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ ਦੂਜੇ ਪਾਸੇ ਚੋਰਾਂ ਨੇ ਸਾਨੂੰ ਹੋਰ ਪਰੇਸ਼ਾਨ ਕਰ ਦਿੱਤਾ ਹੈ ਜੀ ਕੀ ਮਾਮਲਾ ਸਰ ਜੀ ਮੇਰਾ ਨਾਂ ਚੰਨ ਪਵਿੱਤਰ ਸਿੰਘ ਹੈ ਜੀ ਰਾਜਪੁਰ ਖੁਰਦ ਪਿੰਡ ਹੈ ਤਹਿਸੀਲ ਨਾਲੇ ਚ ਥਾਣਾ ਵੀ ਨਾਲਾ ਹੀ ਹੈ ਜੀ ਕੀ ਗੱਲਬਾਤ ਹੈ ਗੱਲਬਾਤ ਇਹ ਹੋਈ ਜੀ 20 21 ਦੀ ਰਾਤ ਨੂੰ ਅਸੀਂ ਸਾਡਾ ਬੇਟਾ ਐਡਮਿਟ ਸੀ ਹਸਪੀਟਲ ਤੇ ਹੀ ਤਾਂ ਤਿੰਨ ਕੀ ਮੈਂਬਰ ਹੈ ਘਰ ਦੇ ਹੀ ਉੱਥੇ ਹੀ ਗਏ ਤੇ ਪਿੱਛੋਂ ਕੰਦ ਟੱਪ ਕੇ ਸਾਡੇ ਘਰੇ ਚੋਰਾਂ ਨੇ ਗੁਆ ਤੋੜ ਕੇ ਅੰਦਰ ਜਾ ਕੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਕੱਲੀ ਕੱਲੀ ਅਲਮਾਰੀ ਫੁੱਲੀ ਬੈੱਡ ਫੁੱਲੇ ਜੋ ਵੀ ਹੱਥ ਲੱਗਿਆ ਉਹਨਾਂ ਦੇ ਮਤਲਬ ਸਾਨੂੰ 5 ਲੱਖ ਰੁਪਏ ਦੇ ਲਗਭਗ ਲੋਸ ਕਰਕੇ 500 ਹੋ ਗਿਆ ਉਹ ਜਿਹੜੇ ਕੋ ਸੋਨਾ ਗਹਿਣਾ ਕਾਂਟੇ ਗੋ ਮੇਰੀ ਬੇਟੀ ਆਸਟ੍ਰੇਲੀਆ ਤੋਂ ਆਈ ਹੋ ਸਾਡੇ ਦੀ ਕੋ ਗਿਫਟ ਘੜੀਆਂ ਕੁੜੀਆਂ ਲੈ ਕੇ ਆਈ ਕਾਫੀ ਐਕਸਪੈਂਸਿਵ ਸੀਗੀਆਂ ਉਹ ਵੀ ਲੈ ਗਿਆ ਸੋਨਾ ਕਿੰਨਾ ਕੁ ਚੀ ਗਿਆ ਸੋਨਾ ਦੀ ਚਲ ਗਿਆ ਜੇ 4 4.5 ਪੰਜ ਤੱਕ ਟੋਲੇ ਸੋਨਾ ਢੜੀ ਕਿੰਨੇ ਢੜੀਆਂ ਦੇ ਕਿੰਨੇ ਦੀ ਸੀ ਢੜੀਆਂ ਜੀ ਇੱਕ ਤੇ 46000 ਦੀ ਸੀ ਇੰਡੀਅਨ ਦੇ ਹਿਸਾਬ ਨਾਲ ਤੇ ਇੱਕ 15000 ਦੀ ਅਬ ਉਹ ਕੀ ਮੰਗ ਕਰਦੇ ਸੀ ਅਜੀ ਦਾਨ ਜੀ ਕੋਈ ਇੱਕ ਤੇ ਠੱਲ ਪਾਈ ਜਾਵੇ ਨਸ਼ਿਆਂ ਨੇ ਤੇ ਚੋਰਾਂ ਨੇ ਤੇ ਬਹੁਤ ਹੜਕਮ ਬਚਾਇਆ ਤੇ ਦੋ ਆਮ ਬੰਦੇ ਦੀ ਜ਼ਿੰਦਗੀ ਦੁੱਬਰ ਕੀਤੀ ਹੋਈ ਆ ਤੇ ਪੁਲਿਸ ਨੂੰ ਅਹੀ ਸਵੇਰ ਦੇ ਇਨਫਾਰਮ ਕੀਤਾ ਅਜੇ ਤੱਕ ਤੇ ਕੋਈ ਆਇਆ ਨਹੀਂ ਹੁਣ ਅੱਗੇ ਵੇਖੋ ਕੀ ਕਰਦੇ ਆ ਮੇਰਾ ਨਾਮ ਵੀਰਜੀ ਸੰਦੀਪ ਸਿੰਘ ਰੰਧਾਵਾ ਤੇ ਇਹ ਮੇਰੇ ਵੱਡੇ ਬ੍ਰਦਰ ਨੇ ਵੇਖੋ ਮੈਂ ਪਹਿਲੀ ਤੇ ਗੱਲ ਇਹ ਹੈ ਕਿ ਬਰੀ ਦੁਖਦਾਈ ਗੱਲ ਹੈ ਕਿ ਪਰਿਵਾਰ ਆਲਰੇਡੀ ਹੀ ਬਹੁਤ ਪਰੇਸ਼ਾਨੀ 'ਚ ਹੈ ਕਿਉਂਕਿ ਇਹਨਾਂ ਦਾ ਬੇਟਾ ਇੱਕੋ ਇੱਕ ਬੇਟਾ ਘਲੋਤਾ ਬੇਟਾ ਬਿਮਾਰ ਆ ਹਸਪੀਟਲਾਈਜ਼ ਆ ਪਿਛਲੇ ਕਾਫੀ ਦਿਨਾਂ ਤੋਂ ਇਹ ਤੇ ਪਹਿਲਾਂ ਹੀ ਪਰਿਵਾਰ ਇੰਨਾ ਦੁੱਖਾਂ ਦਾ ਪਹਾੜ ਇਹਨਾਂ ਦੇ ਉੱਤੇ ਟੁੱਟਾ ਤੇ ਜੇ ਇਸ ਬੰਦੇ ਨੇ ਵੀ ਇਹ ਹਰਕਤ ਕੀਤੀ ਆ ਚਾਹੇ ਪਿੰਡ ਦਾ ਚਾਹੇ ਉਹ ਬਾਹਰ ਦਾ ਹੈ ਤੇ ਬੰਦਾ ਭੇਤੀ ਉਹਨੂੰ ਪਤਾ ਸਾਰਾ ਉમે ਮਿਹਾਇਤੀ ਇਨਸਾਨੀਅਤ ਤੌਰ ਤੇ ਗਿਰੀ ਹੋਈ ਹਰਕਤ ਕੀਤੀ ਹੈ ਕਿ ਇੱਕ ਪਰਿਵਾਰ ਪਰੇਸ਼ਾਨ ਆਲਰੇਡੀ ਤੇ ਉਹਦੇ ਨਾਲ ਇਤਰਾ ਚੋਰੀ ਕੀਤੀ ਉਹਦਾ ਨੁਕਸਾਨ ਕੀਤਾ ਮੈਂ ਸਮਝਦਾ ਕਿ ਇੱਕ مالی ਨੁਕਸਾਨ ਤਾਂ ਹੈਗਾ ਹੀ ਹੈਗਾ ਕਿ ਜਜ਼ਬਾਤੀ ਤੌਰ ਤੇ ਤੇ ਇਸ ਪਰਿਵਾਰ ਨੂੰ ਬਹੁਤ ਡੂੰਗੀ ਠੇਸ ਪਹੁੰਚਾਈ ਹੈ ਬਲਕਿ ਤੋੜ ਕੇ ਰੱਖ ਦਿੱਤਾ ਕਿੰਨਾ ਨੁਕਸਾਨ ਕਰਕੇ ਭਾਜੀ ਨੁਕਸਾਨ ਇਹਨਾਂ ਦਾ ਵੇਖੋ مالی ਨੁਕਸਾਨ ਤਾਂ 6-7 ਲੱਖ ਦੇ ਕਰੀਬ ਇਹਨਾਂ ਦਾ ਹੋ ਚੁੱਕਾ ਆ ਪਰ ਪਰੇਸ਼ਾਨੀ ਇਹ ਪਰਿਵਾਰ ਆਲਰੇਡੀ ਇੰਨਾ ਕੁ ਜਿਆਦਾ ਪਰੇਸ਼ਾਨ ਹੀਗਾ ਤੇ ਇਹਨਾਂ ਨੂੰ ਦਾ ਗੁਣਾ ਇਹਨਾਂ ਦੀ ਪਰੇਸ਼ਾਨੀ ਵਧਾਉਂਦੀ ਆ ਜੀ ਮੰਗ ਕਰਦੇ ਵੀਰ ਜੀ ਮੰਗ ਤੇ ਮੈਂ ਇਹ ਕਰੂੰਗਾ ਪਹਿਲਾਂ ਤੇ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਇਹਨਾਂ ਦਾ ਜੋ ਸਮਾਨ ਚੋਰੀ ਹੋਇਆ ਉਹਨੂੰ ਬਰਾਮਦ ਕੀਤਾ ਜਾਵੇ ਦੂਸਰੇ ਨੰਬਰ ਤੇ ਬੰਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਉਹਨਾਂ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਕੀਤੀ ਆ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਅੱਜ ਟਾਈਮ ਵੇਖੋ ਤੁਸੀਂ ਤਕਰੀਬਨ 4:00 ਵੱਜ ਚੁੱਕੇ ਨੇ ਤਰੀਕ ਹੈਗੀ 22 ਮਈ ਅਜੇ ਤੱਕ ਕੋਈ ਵੀ ਮੁਲਾਜ਼ਮ ਸਾਡੇ ਤੱਕ ਨਹੀਂ ਪਹੁੰਚਿਆ ਡੀਐਸਪੀ ਸਾਹਿਬ ਨੂੰ ਵੀ ਅਸੀਂ ਦਰਖਾਸਤ ਦਿੱਤੀ ਆ ਐਸਐਚਓ ਸਾਹਿਬ ਨੂੰ ਵੀ ਦਿੱਤੀ ਆ ਖਾਣੇ ਨੂੰ ਫਾਰਮ ਕੀਤਾ ਜੇ ਤੱਕ ਨਹੀਂ ਆਈ ਅਸੀਂ ਦੇਖੋ ਤੁਹਾਡੇ ਰਸਤੇ ਇਹ ਜਿਹੜਾ ਮੀਡੀਆ ਹੈ ਸਾਡੀ ਆਮ ਲੋਕਾਂ ਦੀ ਆਵਾਜ਼ ਆ ਅਸੀਂ ਇਸ ਆਵਾਜ਼ ਰਸਤੇ ਇਹੋ ਬੇਨਤੀ ਕਰਨੀ ਚਾਹਾਂਗੇ ਕਿ ਪੁਲਿਸ ਆਵੇ ਕਿਰਪਾ ਕਰਕੇ ਇਸ ਪਰਿਵਾਰ ਦੇ ਉੱਤੇ ਜੋ ਦੁੱਖਾਂ ਦਾ ਭਾਰ ਟਟਾ ਉਹਦੇ 'ਚ ਕੁਝ ਸਹਾਇਤਾ ਕਰੇ ਕੁਝ ਇਹਨਾਂ ਦਾ ਭਾਰ ਵੰਡਾਵੇ ਆ ਕੇ ਘੱਟੋ ਘਾਟੇ ਚੋਰ ਹੀ ਫੜਦੇ ਤੁਹਾਡਾ ਰਾਜਵੀਰ ਕੌਰ ਕੀ ਗੱਲ ਹੋਈ ਜੀ ਚੋਰ ਆਏ ਸਾਡੇ ਘਰ ਕੰਦ ਟੱਪ ਕੇ ਚੋਰੀ ਕੀਤੀ ਉਹਨਾਂ ਨੇ ਆਣ ਕੇ ਲਿਵਾਰੀਆਂ ਲੋਰੀਆਂ ਸਾਰੀਆਂ ਖੋਲੀਆਂ ਆ ਕੀ ਲੱਗਦਾ ਕਿ ਜਿਸੇ 4-5 ਲੱਖ ਦਾ ਸੋਨਾ ਤੇ ਦੋ ਘੜੀਆਂ ਹੈਗੀਆਂ ਬਾਕੀ ਕੀ ਲੱਗਦਾ ਕਿਸੇ ਭੇਤੀ ਦਾ ਕੰਮ ਹੈ ਭੇਤੀ ਦਾ ਇੱਥੋਂ ਤੱਕ ਕੀ ਸਾਨੂੰ ਲੱਗਦਾ ਕਿ ਸਾਡੇ ਪਿੰਡ ਦਾ ਹੀ ਹੈ ਅੱਛਾ ਕਿਸੇ ਤੇ ਸ਼ੱਕ ਹੈਗਾ ਸ਼ੱਕ ਤੇ ਹੁਣ ਪੁਲਿਸ ਕਾਰਵਾਈ ਕਰੂਗਾ ਸ਼ੱਕ ਤੇ ਹੁਣ ਪੁਲਿਸ ਹੀ ਕਾਰਵਾਈ ਕਰੇ ਹੁਣ ਅਸੀਂ ਤੇ ਹੁਣ ਕੁਝ ਕਹਿ ਨਹੀਂ ਸਕਦੇ ਟੋਟਲ ਕਿੰਨਾ ਕੁ ਨੁਕਸਾਨ ਕਰ ਗਿਆ ਫੁੱਲ ਕਿੰਨਾ ਦਾ ਲਗਭਗ 7 ਲੱਖ ਦਾ ਨੁਕਸਾਨ ਹੋ ਗਿਆ ਕੀ ਮੰਗ ਕਰਦੇ ਜੀ ਉਹ ਮੰਗਨ ਇਨਸਾਫ ਦਾ ਮਿਲਣਾ ਚਾਹੀਦਾ ਸਾਨੂੰ ਸਾਡੇ ਚੋਰ ਲੱਭ ਕੇ ਚੋਰ ਰੱਬ ਕੇ ਸਾਡਾ ਸਮਾਨ ਵਾਪਸ ਕਰਾਇਆ ਜਾ ਜੀ ਬੋਲੋ ਕੀ ਮਾਮਲਾ ਜਿਹੜਾ ਚੋਰੀ ਹੋਈ ਜਿਹੜੀ ਚਨਪ੍ਰੀਤ ਸਿੰਘ ਪਿੰਡ ਰਾਪੁਰ ਦੇ ਘਰੋਂ ਚੋਰੀ ਹੋਈ ਹੈ ਜੀ ਉਹਦਾ ਮੌਕਾ ਵੇਖਿਆ ਗਿਆ ਉਹਦੇ ਘਰ ਦੇ ਮੌਕੇ ਦੇ ਹਿਸਾਬ ਨਾਲ ਜੋ ਬੜੀ ਕਾਰਵਾਈ ਕੀਤੀ ਜਾ ਰਹੀ ਹੈ ਕੀ ਕੋਈ ਦੱਸਿਆ ਕਰਦੇ ਨੇ ਵੀ ਕੋਈ ਸ਼ੱਕ ਕਿਸੇ ਤੇ ਸ਼ੱਕ ਨਹੀਂ ਹੈ ਤਸਦੀਕ ਕਰਨੇ ਜੋ ਵੀ ਬਣਦੀ ਕਾਰਵਾਈ ਕੀਤੀ ਹੈ